ਯੂਨੈਸਕੋ ਦੀ ਮਰ ਰਹੀਆਂ ਬੋਲੀਆਂ ਦੀ ਲਿਸਟ ਵਿੱਚ ਪੰਜਾਬੀ ਦਾ ਨਾਂ ਆਉਣ ਤੋਂ ਬਾਅਦ ਪੰਜਾਬੀ ਬੋਲੀ ਦੇ ਪ੍ਰਚਾਰ ਤੇ ਇਸ ਨੂੰ ਬਚਾਉਣ ਤੇ ਵਿਕਸਿਤ ਕਰਨ ਦੇ ਨਾਂ ਹੇਠ ਚੰਗਾ ਖਾਸਾ ਕਾਰੋਬਾਰ ਵਿਸ਼ਵ ਭਰ ਵਿੱਚ ਚੱਲ ਰਿਹਾ ਹੈ। ਇਹਨਾਂ ਵਿੱਚ ਸੋਸ਼ਲ ਮੀਡੀਆ ਵਿੱਚ ਸਰਗਰਮ ਉਹ ਲੋਕ ਜੋ ਪਹਿਲਾਂ ਪਹਿਲ ਵੰਡ ਵੇਲੇ ਦੇ ਵਿਛੜਿਆਂ ਨੂੰ ਮਿਲਾਉਣ ਵਾਲੇ ਪਰਉਪਕਾਰੀ ਕੰਮ ਵਿੱਚ ਸਾਹਮਣੇ ਆਏ ਅਤੇ ਚੜ੍ਹਦੇ ਲਹਿੰਦੇ Punjab ਦੇ ਲੋਕਾਂ ਵਿੱਚ ਨਾਮਣਾ ਖੱਟ ਕੇ ਮਸ਼ਹੂਰ ਵੀ ਹੋਏ, ਹੁਣ ਉਹਨਾਂ ਵਿੱਚੋਂ ਵਧੇਰੇ ਇਸ ਲਹਿਰ ਦੇ ਸਿਰ ਸਵਾਰ ਹੋ ਕੇ ਚੰਗਾ ਬਿਜ਼ਨਸ ਕਰ ਰਹੇ ਹਨ। ਪਰ ਹੁਣ ਤਾਂ ਇਹ ਮਿਆਰ ਡਿੱਗਦਾ ਡਿੱਗਦਾ ਛੋਟੇ ਛੋਟੇ ਸਕੂਲ ਪੱਧਰ ਦੇ ਮਾਸਟਰਾਂ ਤੇ ਕਲਰਕਾਂ ਨੂੰ ਸ਼ਾਮਲ ਕਰਨ ਅਤੇ ਕਰਾਉਣ ਤੀਕ ਪਹੁੰਚ ਚੁੱਕਾ ਹੈ। ਇੱਥੇ ਵੀ ਮੁਕਾਬਲੇਬਾਜ਼ੀ ਅਤੇ ਸਭ ਤੋਂ ਪੁਰਾਣੀ ਤੇ ਅਸਲੀ ਦੁਕਾਨ ਵਾਲਾ ਕੰਮ ਚੱਲਦਾ ਹੈ। ਕੋਈ ਅੱਠਵੀਂ ਤੇ ਕੋਈ ਪੰਦਰਵੀਂ ਕਾਨਫਰੰਸ ਦਾ ਦਾਅਵਾ ਠੋਕਦਾ ਹੈ, ਪਰ ਪ੍ਰਾਪਤੀ ਦੇ ਨਾਂ ਦੇ ਹੇਠ ਕੁਝ ਵੀ ਨਹੀਂ। ਆਪੇ ਬਣੇ ਲੇਖਕਾਂ ਦੀ ਇਹ ਜਮਾਤ, ਜਿਨ੍ਹਾਂ ਦੀ ਸਾਹਿਤ ਵਿੱਚ ਕੋਈ ਭਾਗੀਦਾਰੀ ਹੈ ਹੀ ਨਹੀਂ, ਅੱਜ ਕੱਲ੍ਹ ਹਰ ਜਗ੍ਹਾ ਵਧੇਰੇ ਨਜ਼ਰ ਆਉਂਦੇ ਹਨ। ਪਰ ਇਹ ਸਭ ਆਪਣੇ ਆਪ ਨੂੰ ਸ਼੍ਰੋਮਣੀ ਸਾਹਿਤਕਾਰ ਹੋਣ ਦਾ ਭਰਮ ਪਾਲ ਕੇ ਰੱਖਦੇ ਹਨ। Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਦੁਨੀਆ ਭਰ ਵਿੱਚ ਜਿਹੜੀਆਂ ਪੰਜਾਬੀ ਦੀਆਂ ਕਾਨਫਰੰਸਾਂ ਹੋ ਰਹੀਆਂ, ਉਹਦੇ ਨਾਲ ਸੰਬੰਧਿਤ ਇੱਕ ਲੇਖ ਜਿਹੜਾ ਮੇਰਾ ਆਪਣਾ ਹੀ, ਯਾਨੀ ਕਿ Harjit Singh Gill ਦਾ ਲਿਖਿਆ ਹੋਇਆ, ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਦੀ ਖੁਸ਼ੀ ਲੈ ਰਹੇ ਹਾਂ। ਲੇਖ ਦਾ ਜਿਹੜਾ ਮੈਂ ਹੈਡਿੰਗ ਰੱਖਿਆ ਉਹ ਹੈ ਵਿਸ਼ਵ ਪੰਜਾਬੀ ਕਾਨਫਰੰਸਾਂ ਦਾ ਕੱਚ ਸੱਚ। ਅਸਲ ਵਿੱਚ ਇਹ ਇਕੱਲਾ ਕਾਨਫਰੰਸਾਂ ਨਾਲ ਰਿਲੇਟਡ ਨਹੀਂ ਆ, ਇਹਦੇ ਨਾਲ ਜਿਹੜੇ ਸਾਡੇ ਚੰਗੇ ਬੁਰੇ ਹੋਰ ਪ੍ਰਭਾਵ ਪੈ ਰਹੇ ਨੇ, ਜੋ ਕੁਝ ਇਸ ਕਾਨਫਰੰਸਾਂ ਨੂੰ ਲੈ ਕੇ ਆਲੇ ਦੁਆਲੇ ਚੱਲਦਾ ਆ, ਉਹਦੀਆਂ ਅਸੀਂ ਗੱਲਾਂ ਬਾਤਾਂ ਤੁਹਾਡੇ ਨਾਲ ਇਸ ਲੇਖ ਵਿੱਚ ਪਾਉਣ ਦਾ ਯਤਨ ਕੀਤਾ। ਯੂਨੈਸਕੋ ਦੀ ਮਰ ਰਹੀਆਂ ਬੋਲੀਆਂ ਦੀ ਲਿਸਟ ਵਿੱਚ ਪੰਜਾਬੀ ਦਾ ਨਾਂ ਆਉਣ ਤੋਂ ਬਾਅਦ ਪੰਜਾਬੀ ਬੋਲੀ ਦੇ ਪ੍ਰਚਾਰ ਤੇ ਇਸ ਨੂੰ ਬਚਾਉਣ ਤੇ ਵਿਕਸਿਤ ਕਰਨ ਦੇ ਨਾਂ ਹੇਠ ਚੰਗਾ ਖਾਸਾ ਕਾਰੋਬਾਰ ਵਿਸ਼ਵ ਭਰ ਵਿੱਚ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਸੀਂ ਪਾਕਿਸਤਾਨ ਦੀ। ਸੋ ਇਸ ਜਿਹੜਾ ਕਾਰੋਬਾਰ ਹੈ, ਇਹਦੇ ਵਿੱਚ ਪਾਕਿਸਤਾਨ ਵਾਲਾ ਬੁੱਧੀਜੀਵੀ ਵਰਗ ਵੀ ਪਿੱਛੇ ਨਹੀਂ ਰਿਹਾ। ਹਰ ਆਏ ਦਿਨ ਉੱਥੇ ਪੰਜਾਬੀ ਕਾਨਫਰੰਸਾਂ ਹੋ ਰਹੀਆਂ ਹਨ। ਇਸ ਤਹਿਰੀਕ ਵਿੱਚ ਕੰਮ ਕਰਨ ਵਾਲੇ ਸਭ ਤਰ੍ਹਾਂ ਦੇ ਲੋਕ ਹਨ, ਜਿਨ੍ਹਾਂ ਵਿੱਚ ਕੁਝ ਇੱਕ ਗੰਭੀਰ ਕਿਸਮ ਦੇ ਪੰਜਾਬੀ ਵਿਦਵਾਨ ਵੀ ਹਨ ਅਤੇ ਬਹੁਤਾਤ ਵਿੱਚ ਵਗਦੀ ਗੰਗਾ ਵਿੱਚੋਂ ਹੱਥ ਧੋਣ ਵਾਲੇ ਲੋਕ ਵੀ ਖਾਸੀ ਗਿਣਤੀ ਵਿੱਚ ਸਰਗਰਮ ਹਨ।
ਇਹਨਾਂ ਵਿੱਚ ਸੋਸ਼ਲ ਮੀਡੀਆ ਵਿੱਚ ਸਰਗਰਮ ਉਹ ਲੋਕ ਜੋ ਪਹਿਲਾਂ ਪਹਿਲ ਵੰਡ ਵੇਲੇ ਦੇ ਵਿਛੜਿਆਂ ਨੂੰ ਮਿਲਾਉਣ ਵਾਲੇ ਪਰਉਪਕਾਰੀ ਕੰਮ ਵਿੱਚ ਸਾਹਮਣੇ ਆਏ ਅਤੇ ਚੜ੍ਹਦੇ ਲਹਿੰਦੇ Punjab ਦੇ ਲੋਕਾਂ ਵਿੱਚ ਨਾਮਣਾ ਖੱਟ ਕੇ ਮਸ਼ਹੂਰ ਵੀ ਹੋਏ, ਹੁਣ ਉਹਨਾਂ ਵਿੱਚੋਂ ਵਧੇਰੇ ਇਸ ਲਹਿਰ ਦੇ ਸਿਰ ਸਵਾਰ ਹੋ ਕੇ ਚੰਗਾ ਬਿਜ਼ਨਸ ਕਰ ਰਹੇ ਹਨ ਅਤੇ ਇਸ ਤੇ ਕਿਸੇ ਨੂੰ ਇਤਰਾਜ਼ ਵੀ ਨਹੀਂ ਹੋਣਾ ਚਾਹੀਦਾ। ਦੂਜੀ ਸ਼੍ਰੇਣੀ ਕਾਲਜ ਯੂਨੀਵਰਸਿਟੀਆਂ ਵਿੱਚ ਪੜ੍ਹਾਉਂਦੇ ਅਧਿਆਪਕਾਂ ਤੇ ਪ੍ਰੋਫੈਸਰਾਂ ਦੀ ਹੈ, ਜਿਨ੍ਹਾਂ ਦਾ ਪਿਛੋਕੜ ਪੜ੍ਹੇ ਲਿਖੇ ਹੋਣ ਕਾਰਨ ਸੁਭਾਵਿਕ ਤੌਰ ਤੇ ਕੁਝ ਨਾ ਕੁਝ ਲਿਖਣ ਦੀ ਪ੍ਰਕਿਰਿਆ ਨਾਲ ਵੀ ਹੁੰਦਾ ਹੈ। ਉਹ ਵੀ ਇਸ ਵਿੱਚ ਸਰਗਰਮ ਭੂਮਿਕਾ ਨਿਭਾਉਂਦੇ ਹਨ, ਜਿਨ੍ਹਾਂ ਦੀ ਬਦੌਲਤ ਹਰ ਆਏ ਦਿਨ ਆਲਮੀ ਪੰਜਾਬੀ ਕਾਨਫਰੰਸਾਂ ਦਾ ਜ਼ਿਕਰ ਅਸੀਂ ਤੁਸੀਂ ਸੁਣਦੇ ਹਾਂ। ਇਸ ਵਿੱਚ ਵੀ ਕੋਈ ਬੁਰੀ ਗੱਲ ਨਹੀਂ, ਪਰ ਕੁਝ ਇੱਕ ਨੂੰ ਛੱਡ ਦਈਏ ਤਾਂ ਇਹਨਾਂ ਕਾਨਫਰੰਸਾਂ ਵਿੱਚ ਕੁਝ ਵੀ ਕੱਢਣ ਪਾਉਣ ਲਈ ਨਹੀਂ ਹੁੰਦਾ। ਹਾਂ, ਇੱਕ ਗੱਲ ਜ਼ਰੂਰ ਹੁੰਦੀ ਹੈ ਕਿ ਕੁਝ ਇੱਕ ਲੋਕਾਂ ਦੀ ਚੌਧਰ ਦੀ ਭੁੱਖ ਸ਼ਾਂਤ ਹੁੰਦੀ ਹੈ। ਉਸ ਤਰ੍ਹਾਂ ਪ੍ਰਾਪਤੀ ਇੰਨੀ ਕੁ ਹੁੰਦੀ ਹੈ ਕਿ ਬਾਹਰਲੇ ਮੁਲਕਾਂ ਤੋਂ ਆਏ ਪੰਜਾਬੀਆਂ ਵਿੱਚੋਂ ਕੁਝ ਕੁ ਜੋ ਪਹਿਲਾਂ ਹੀ ਉਹਨਾਂ ਦੇ ਸੰਪਰਕ ਵਿੱਚ ਹੁੰਦੇ ਹਨ ਜਾਂ ਫਿਰ ਸੰਪਰਕ ਸਾਧ ਲਏ ਜਾਂਦੇ ਹਨ, ਉਹਨਾਂ ਨੂੰ ਸਟੇਜ ਤੇ ਜਗ੍ਹਾ ਦੇ ਦਿੱਤੀ ਜਾਂਦੀ ਹੈ ਅਤੇ ਆਪੋ ਆਪਣੀ ਕਾਨਫਰੰਸ ਨੂੰ ਇੰਟਰਨੈਸ਼ਨਲ ਬਣਾ ਲਿਆ ਜਾਂਦਾ ਹੈ। ਕਾਲਜਾਂ ਦੇ ਪ੍ਰੋਫੈਸਰ ਲੋਕਾਂ ਨੂੰ ਇੱਕ ਹੋਰ ਵੀ ਸੁਵਿਧਾ ਜਾਂ ਸਹੂਲਤ ਹੁੰਦੀ ਹੈ, ਉਹ ਇਹ ਕਿ ਇੱਕ ਤਾਂ ਕਾਲਜਾਂ ਵਿੱਚ ਬਣੇ ਹੋਏ ਆਡੀਟੋਰੀਅਮ, ਲੈਕਚਰ ਹਾਲ ਮੁਫਤ ਵਿੱਚ ਮਿਲ ਜਾਂਦੇ ਹਨ ਤੇ ਦੂਸਰਾ ਉਹਨਾਂ ਨੂੰ ਦਰਸ਼ਕਾਂ ਦੀ ਭੀੜ ਵੀ ਇਕੱਠੀ ਕਰਨੀ ਆਸਾਨ ਹੁੰਦੀ ਹੈ। ਵੱਖ-ਵੱਖ ਜਿਹੜੀਆਂ ਕਲਾਸਾਂ ਦੇ ਵਿਦਿਆਰਥੀਆਂ ਨੂੰ ਦਰਸ਼ਕ ਤੇ ਸਰੋਤੇ ਬਣਾ ਕੇ ਤਾੜੀਆਂ ਵਜਾ ਲਈਆਂ ਜਾਂਦੀਆਂ ਹਨ। ਅੰਬਾਲੇ ਵਾਲੇ ਪੂਰਨ ਦੇ ਢਾਬੇ ਦੀ ਨਿਆਈਂ ਸਭ ਤੋਂ ਪੁਰਾਣੀ ਤੇ ਵੱਡੀ ਕਾਨਫਰੰਸ ਦੇ ਫੱਟੇ ਲਗਾ ਲਏ ਜਾਂਦੇ ਹਨ। ਬਾਕੀ ਦੁਨੀਆ ਵਿੱਚ ਵੀ ਇਸੇ ਤਰ੍ਹਾਂ ਹੀ ਚੱਲ ਰਿਹਾ। ਵਿਦੇਸ਼ਾਂ ਵਿੱਚ ਵੀ ਪੰਜਾਬੀ ਲਹਿਰ ਦੇ ਆਪਣੇ ਰੰਗ ਢੰਗ ਹਨ, ਪਰ ਕਾਰੋਬਾਰ ਇੱਥੇ ਵੀ ਉਸ ਤਰ੍ਹਾਂ ਦਾ ਹੀ ਚੱਲਦਾ ਹੈ। ਪ੍ਰੋਫੈਸਰ ਲੋਕ ਤਾਂ ਆਪਣੇ ਕੈਰੀਅਰ ਨੂੰ ਅੱਗੇ ਵਧਾਉਣ ਲਈ ਪੇਪਰ ਪੜ੍ਹਨ ਲਈ, ਇੰਟਰਨੈਸ਼ਨਲ ਕਾਨਫਰੰਸ ਦਾ ਠੱਪਾ ਲਾਉਣ ਦੀ ਖਾਤਰ ਇਹਨਾਂ ਕਾਨਫਰੰਸਾਂ ਵਿੱਚ ਪਹੁੰਚਦੇ ਨੇ, ਜਿੱਥੋਂ ਉਹਨਾਂ ਨੂੰ ਇੱਕ ਸਰਟੀਫਿਕੇਟ ਵੀ ਮਿਲ ਜਾਂਦਾ ਹੈ। ਇਸ ਦੇ ਨਾਲ ਨਾਲ ਉਹਨਾਂ ਨੂੰ ਤਫਰੀਹ ਕਰਨ ਦਾ ਸ਼ਰਫ ਵੀ ਹਾਸਲ ਹੋ ਜਾਂਦਾ ਹੈ। ਪਰ ਹੁਣ ਤਾਂ ਇਹ ਮਿਆਰ ਡਿੱਗਦਾ ਡਿੱਗਦਾ ਛੋਟੇ ਛੋਟੇ ਸਕੂਲ ਪੱਧਰ ਦੇ ਮਾਸਟਰਾਂ ਤੇ ਕਲਰਕਾਂ ਨੂੰ ਸ਼ਾਮਲ ਕਰਨ ਅਤੇ ਕਰਾਉਣ ਤੀਕ ਪਹੁੰਚ ਚੁੱਕਾ ਹੈ। ਇਸ ਦਾ ਮਤਲਬ ਹਰਗਿਜ਼ ਇਹ ਨਹੀਂ ਹੈ ਕਿ ਸਕੂਲ ਦੇ ਅਧਿਆਪਕ ਅਤੇ ਮਾਸਟਰ ਬੁੱਧੀ ਪੱਖੋਂ ਕਿਸੇ ਤੋਂ ਊਣੇ ਹੁੰਦੇ ਹਨ, ਪਰ ਜਿਵੇਂ ਦਾ ਇਹ ਧੰਦਾ ਚੱਲ ਰਿਹਾ ਹੈ, ਜਿਹਦੇ ਵਿੱਚ ਸਿਫਾਰਸ਼ਾਂ ਤੇ ਕਾਨਫਰੰਸ ਵਿੱਚ ਸ਼ਾਮਲ ਹੋਣ ਲਈ ਵੀਜ਼ੇ ਲਗਵਾਉਣ ਦੇ ਵੱਖਰੇ ਤਰ੍ਹਾਂ ਦੇ ਵੱਖਰੇ ਅੰਦਾਜ਼ ਦੇ ਧੰਦੇ ਜਿਹੜੇ ਆ ਉਹ ਈਜਾਦ ਹੋ ਚੁੱਕੇ ਹਨ, ਉਸ ਦੀ ਚਰਚਾ ਵੀ ਸਾਹਿਤਕ ਤੇ ਗੈਰ ਸਾਹਿਤਕ ਹਲਕਿਆਂ ਵਿੱਚ ਚੱਲਦੀ ਹੀ ਰਹਿੰਦੀ ਹੈ। ਇੱਥੇ ਵੀ ਮੁਕਾਬਲੇਬਾਜ਼ੀ ਅਤੇ ਸਭ ਤੋਂ ਪੁਰਾਣੀ ਤੇ ਅਸਲੀ ਦੁਕਾਨ ਵਾਲਾ ਕੰਮ ਚੱਲਦਾ ਹੈ। ਕੋਈ ਅੱਠਵੀਂ ਤੇ ਕੋਈ ਪੰਦਰਵੀਂ ਕਾਨਫਰੰਸ ਦਾ ਦਾਅਵਾ ਠੋਕਦਾ ਹੈ, ਪਰ ਪ੍ਰਾਪਤੀ ਦੇ ਨਾਂ ਦੇ ਹੇਠ ਕੁਝ ਵੀ ਨਹੀਂ। ਇਸ ਤੇ ਇਹ ਕਹਿ ਕੇ ਸਬਰ ਸੰਤੋਖ ਕਰਨਾ ਵਾਜਬ ਹੈ ਕਿ ਚਲੋ ਕੁਝ ਹੋਰ ਨਾ ਸਹੀ, ਪੰਜਾਬੀ ਦੀ ਗੱਲ ਤਾਂ ਤੁਰਦੀ ਹੈ।
ਇਹਨਾਂ ਕਾਨਫਰੰਸਾਂ ਨਾਲ ਜੁੜਦੀ ਇੱਕ ਹੋਰ ਦਿਲਚਸਪ ਗੱਲ ਇਹ ਵੀ ਹੈ ਕਿ ਇਸ ਪੀਰੀਅਡ ਦੇ ਦੌਰਾਨ ਜਦੋਂ ਤੋਂ ਇਹ ਕੰਮਕਾਰ ਚੱਲਣੇ ਸ਼ੁਰੂ ਹੋਏ ਹਨ, ਡਾਕਟਰ ਆਫ ਲਿਟਰੇਚਰ ਦੀ ਗਿਣਤੀ ਵਿੱਚ ਭਾਰੀ ਵਾਧਾ ਨੋਟ ਕੀਤਾ ਗਿਆ ਹੈ। ਉਸ ਤਰ੍ਹਾਂ ਵੇਖਣ ਨੂੰ ਤੇ ਮਹਿਸੂਸ ਕਰਨ ਨੂੰ ਇਸ ਗੱਲ ਦਾ ਸਵਾਗਤ ਕਰਨਾ ਬਣਦਾ ਹੈ ਕਿ ਪੰਜਾਬੀ ਭਾਈਚਾਰੇ ਦਾ ਵਿੱਦਿਅਕ ਪੱਖ ਤੋਂ ਵਿਕਾਸ ਹੋ ਰਿਹਾ ਹੈ। ਉਸ ਤਰ੍ਹਾਂ ਇਹ ਵਰਤਾਰਾ ਕੋਈ ਬਿਲਕੁਲ ਨਵਾਂ ਨਿਵੇਕਲਾ ਵੀ ਨਹੀਂ ਹੈ। ਇਸ ਦੀਆਂ ਕਈ ਵੰਨਗੀਆਂ ਪਹਿਲਾਂ ਵੀ ਸਾਡੇ ਸਮਾਜ ਵਿੱਚ ਮੌਜੂਦ ਹਨ। ਮੈਂ ਜਦੋਂ ਇੱਥੇ ਨਵਾਂ-ਨਵਾਂ ਕੈਨੇਡਾ ਵਿੱਚ ਆਇਆ ਸੀ ਤਾਂ ਕਿਸੇ ਸੱਜਣ ਨੇ ਮੈਨੂੰ ਲੇਖਕਾਂ ਬਾਰੇ ਇੱਕ ਗੱਲ ਕਰਦਿਆਂ ਦੱਸਿਆ ਕਿ ਸਾਡੇ ਸਮਾਜ ਵਿੱਚ ਤਿੰਨ ਤਰ੍ਹਾਂ ਦੇ ਲੇਖਕ ਮਿਲਦੇ ਹਨ। ਇੱਕ ਤਾਂ ਉਹ ਜਿਨ੍ਹਾਂ ਨੂੰ ਅਸੀਂ ਸੱਚਮੁੱਚ ਦੇ ਲੇਖਕ ਕਹਿ ਸਕਦੇ ਹਾਂ, ਜਿਨ੍ਹਾਂ ਨੇ ਆਪਣੀ ਮੌਲਿਕ ਲੇਖਣੀ ਤੇ ਵੱਖ-ਵੱਖ ਵਿਧਾ ਵਿੱਚ ਆਪਣੀਆਂ ਲਿਖਤਾਂ ਰਾਹੀਂ ਆਪਣਾ ਮਕਾਮ ਬਣਾਇਆ ਹੁੰਦਾ ਹੈ। ਦੂਸਰੇ ਉਹ ਕਲਮ ਘਸੀਟ ਵੀ ਹਨ ਜੋ ਬਿਨਾਂ ਸਿਰ ਪੈਰ ਕਲਮ ਵਾਹੁੰਦੇ ਰਹਿੰਦੇ ਹਨ, ਬਲਕਿ ਕਈ ਵਾਰ ਤਾਂ ਉਹ ਸਥਾਪਿਤ ਲੇਖਕਾਂ ਤੋਂ ਵਧੇਰੇ ਕਾਗਜ਼ ਕਾਲੇ ਕਰਦੇ ਹਨ, ਜਿਨ੍ਹਾਂ ਦਾ ਅਦਬ ਨਾਲ, ਸਾਹਿਤ ਨਾਲ ਜਾਂ ਹੋਰ ਸਮਾਜਿਕ ਸਰੋਕਾਰਾਂ ਨਾਲ ਕੋਈ ਦੂਰ ਦਾ ਵਾਹ ਵਾਸਤਾ ਵੀ ਨਹੀਂ ਹੁੰਦਾ। ਅਤੇ ਤੀਜੀ ਕਿਸਮ ਦੇ ਉਹ ਲੋਕ ਵੀ ਆਪਣੇ ਆਪ ਨੂੰ ਲੇਖਕ ਕਹਾਉਂਦੇ ਹਨ ਜਿਨ੍ਹਾਂ ਲਈ ਸ਼ਬਦ ਖਾਮਖਾਹ ਬਹੁਤ ਢੁਕਦਾ ਹੈ, ਜਿਨ੍ਹਾਂ ਦਾ ਲਿਖਣ ਪ੍ਰਕਿਰਿਆ ਨਾਲ ਕੋਈ ਬਹੁਤਾ ਸੰਬੰਧ ਹੁੰਦਾ ਹੀ ਨਹੀਂ, ਪਰ ਉਹ ਹਰ ਸਾਹਿਤ ਸਭਾ ਵਿੱਚ ਮੌਜੂਦ ਹੁੰਦੇ ਹਨ, ਬਲਕਿ ਪ੍ਰਧਾਨਗੀ ਮੰਡਲ ਦਾ ਸ਼ਿੰਗਾਰ ਤੇ ਚੌਧਰੀ ਮਹਿਮਾ ਮੰਡਲ ਦੇ ਪ੍ਰਮੁੱਖ ਪ੍ਰਮੁੱਖ ਦਾਅਵੇਦਾਰ ਵੀ ਅਸੀਂ ਉਹਨਾਂ ਨੂੰ ਬਣੇ ਹੋਏ ਵੇਖਦੇ ਹਾਂ। ਆਪੇ ਬਣੇ ਲੇਖਕਾਂ ਦੀ ਇਹ ਜਮਾਤ, ਜਿਨ੍ਹਾਂ ਦੀ ਸਾਹਿਤ ਵਿੱਚ ਕੋਈ ਭਾਗੀਦਾਰੀ ਹੈ ਹੀ ਨਹੀਂ, ਅੱਜ ਕੱਲ੍ਹ ਹਰ ਜਗ੍ਹਾ ਵਧੇਰੇ ਨਜ਼ਰ ਆਉਂਦੇ ਹਨ, ਪਰ ਇਹ ਸਭ ਆਪਣੇ ਆਪ ਨੂੰ ਸ਼੍ਰੋਮਣੀ ਸਾਹਿਤਕਾਰ ਹੋਣ ਦਾ ਭਰਮ ਪਾਲ ਕੇ ਰੱਖਦੇ ਹਨ। ਜੇਕਰ ਹੁਣ ਦੇ ਨਕਲੀ ਡਾਕਟਰ ਆਫ ਲਿਟਰੇਚਰ ਦੇ ਵਰਤਾਰੇ ਨੂੰ ਘੜੰਮ ਚੌਧਰੀਆਂ ਦੀ ਇਸ ਜਮਾਤ ਦੀ ਕਾਢ ਅਤੇ ਉਹਨਾਂ ਦੀ ਮਜਬੂਰੀ ਵਜੋਂ ਸਮਝ ਸਕੀਏ ਤਾਂ ਠੀਕ ਰਹੇਗਾ। ਸ਼ੁਰੂ ਸ਼ੁਰੂ ਵਿੱਚ ਕੁਝ ਗਿਣਵੇਂ ਚੁਣਵੇਂ ਲੋਕ ਆਪਣੇ ਆਪ ਨੂੰ ਪੀ ਐਚ ਡੀ ਹੋਣ ਦੀ ਝੂਠੀ ਦਾਅਵੇਦਾਰੀ ਪੇਸ਼ ਕਰਿਆ ਕਰਦੇ ਸਨ, ਪਰ ਇਹ ਲੋਕ ਆਪੇ ਹੀ ਆਪਣਾ ਭਾਂਡਾ ਚੁਰਾਹੇ ਵਿੱਚ ਭੰਨ ਬਹਿੰਦੇ ਸਨ। ਇੱਕ ਆਪੇ ਬਣਿਆ ਪੀ ਐਚ ਡੀ ਡਾਕਟਰ ਦੂਜੇ ਆਪਣੇ ਵਰਗੇ ਅਜਿਹੇ ਬੰਦੇ ਬਾਰੇ ਕਾਨਾਫੂਸੀ ਕਰਦਾ ਕਹਿੰਦਾ, ਉਹ ਰਹਿਣ ਦਿਓ ਜੀ, ਮੈਂ ਤਾਂ ਇਹਨੂੰ ਚਿਰਾਂ ਤੋਂ ਜਾਣਦਾ, ਕਿੱਥੇ ਕੀਤੀ ਇਹਨੇ ਕੋਈ ਪੀ ਐਚ ਡੀ, ਸਭ ਝੂਠ ਹੈ। ਅਤੇ ਦੂਸਰਾ ਇਸੇ ਤਰ੍ਹਾਂ ਪਹਿਲੇ ਬਾਰੇ ਕਹਿੰਦਾ ਤੇ ਇਹੋ ਕੁਝ ਹੀ ਕਰਦਾ। ਇਸ ਤਰ੍ਹਾਂ ਦੋਵਾਂ ਦਾ ਕੱਚਾ ਚਿੱਠਾ ਦੂਜਿਆਂ ਦੇ ਸਾਹਮਣੇ ਖੁੱਲ੍ਹ ਜਾਂਦਾ ਤੇ ਉਹਨਾਂ ਦਾ ਨੰਗ ਸਾਹਮਣੇ ਆ ਜਾਂਦਾ। ਪਰ ਸਾਡੇ ਸਮਾਜ ਵਿੱਚ ਅਜਿਹੇ ਲੋਕਾਂ ਨੂੰ ਪ੍ਰਵਾਨ ਕਰ ਲੈਣ ਦੀ ਆਦਤ ਹੈ, ਕਿਉਂਕਿ ਸਾਡੇ ਸੱਭਿਆਚਾਰ ਵਿੱਚ ਕਿਸੇ ਦੀ ਨਿੰਦਾ ਕਰਨ ਦੀ ਸਖਤ ਮਨਾਹੀ ਹੈ। ਫਿਰ ਉਹਨਾਂ ਨੂੰ ਸਾਹਿਤ ਸਭਾਵਾਂ ਦੇ ਸਟੇਜ ਸੰਚਾਲਕ ਡਾਕਟਰ ਸਾਹਿਬ ਨਾਂ ਨਾਲ ਸੰਬੋਧਨ ਕਰਕੇ ਸਟੇਜ ਤੇ ਆਉਣ ਦਾ ਸੱਦਾ ਦਿੰਦੇ ਹਨ, ਜਿਸ ਨਾਲ ਉਹਨਾਂ ਦੇ ਡਾਕਟਰ ਹੋਣ ਤੇ ਪੱਕੀ ਮੋਹਰ ਲੱਗ ਜਾਂਦੀ ਹੈ ਅਤੇ ਉਹਨਾਂ ਲੋਕਾਂ ਦਾ ਹੌਸਲਾ ਹੋਰ ਵੀ ਪਰਪੱਕ ਹੋ ਜਾਂਦਾ ਹੈ। ਮਜ਼ੇ ਦੀ ਗੱਲ ਤਾਂ ਇਹ ਹੈ ਕਿ ਉਹ ਇੰਨਾ ਵੱਡਾ ਝੂਠ ਉਹ ਇੰਨੇ ਕੌਨਫੀਡੈਂਸ ਨਾਲ ਬੋਲਣ ਦੇ ਮਾਹਰ ਬਣ ਜਾਂਦੇ ਹਨ ਕਿ ਕੋਈ ਸ਼ੱਕ ਸ਼ੁਬਾ ਕਰਨਾ ਵਾਜਬ ਹੀ ਨਹੀਂ ਰਹਿੰਦਾ। ਇੱਕ ਦੋ ਮੌਕਿਆਂ ਤੇ ਸਟੇਜ ਸਕੱਤਰ ਨੂੰ ਮੇਰੇ ਵਰਗੇ ਕਿਸੇ ਨੇ ਇਹ ਕਹਿ ਕੇ ਵੀ ਵੇਖਿਆ ਕਿ ਇਸ ਤਰ੍ਹਾਂ ਨਾਲ ਸਾਹਮਣੇ ਬੈਠੇ ਉਹਨਾਂ ਲੋਕਾਂ ਦੀ ਤੋਹੀਨ ਹੁੰਦੀ ਹੈ ਜਿਨ੍ਹਾਂ ਨੇ ਮਿਹਨਤ ਕਰਕੇ ਖੋਜ ਕਾਰਜ ਕੀਤਾ ਹੋਇਆ ਹੈ ਤੇ ਇਹ ਡਿਗਰੀ ਪ੍ਰਾਪਤ ਕੀਤੀ ਹੁੰਦੀ ਹੈ ਅਤੇ ਡਾਕਟਰ ਅਖਵਾਉਣ ਦੇ ਉਹ ਅਸਲੀ ਹੱਕਦਾਰ ਹਨ। ਤੇ ਮੈਂ ਕਈ ਵਾਰ ਸਟੇਜ ਤੇ ਜਿਹੜੇ ਪ੍ਰਬੰਧਕ ਨੇ ਉਹਨਾਂ ਕੋਲੋਂ ਇਹ ਵੀ ਜਾਣਨਾ ਚਾਹਿਆ ਕਿ ਫਲਾਂ ਸ਼ਖਸ ਦੀ ਪੀ ਐਚ ਡੀ ਬਾਰੇ ਤੁਹਾਡੀ ਜਾਣਕਾਰੀ ਕਿੰਨੀ ਕੁ ਹੈ, ਤਾਂ ਜਵਾਬ ਇਹ ਮਿਲਦਾ ਕਿ ਉਹ ਆਪਣੇ ਆਪ ਨੂੰ ਖੁਦ ਡਾਕਟਰ ਲਿਖਦਾ, ਇੰਨਾ ਘੱਟ ਹੈ। ਇੱਕ ਦਿਲਚਸਪ ਕਿੱਸਾ ਤੁਹਾਡੇ ਨਾਲ ਹੋਰ ਸਾਂਝਾ ਕਰਨਾ ਕੁਥਾ ਨਹੀਂ ਹੋਵੇਗਾ। ਮੇਰਾ ਇੱਕ ਮਿੱਤਰ ਪਿਆਰਾ ਅਜਿਹਾ ਡਾਕਟਰ ਹੋਣ ਦਾ ਦਾਅਵੇਦਾਰ ਹੈ ਅਤੇ ਉਹ ਹਮੇਸ਼ਾ ਓਪਰਿਆਂ ਦੀ ਮਹਿਫਲ ਵਿੱਚ ਇਹ ਦਾਅਵਾ ਠੋਕ ਕੇ ਆਪਣੀ ਪੈਂਠ ਬਣਾਉਣ ਦਾ ਵੀ ਮਾਹਰ ਵਿਅਕਤੀ ਹੈ। ਕਹਿਣ ਨੂੰ ਅਸੀਂ ਐਨ ਆਰ ਆਈ ਵੱਡੀਆਂ ਵੱਡੀਆਂ ਉਪਦੇਸ਼ ਭਰੀਆਂ ਗੱਲਾਂ ਕਰਕੇ ਪਿੱਛੇ ਛੱਡੇ ਗਏ ਮੁਲਕਾਂ ਦੀਆਂ ਬੁਰਾਈਆਂ ਨੂੰ ਭੰਡਦੇ ਨਹੀਂ ਥੱਕਦੇ ਅਤੇ ਉੱਥੇ ਰਹਿੰਦੇ ਵਸਦੇ ਆਪਣੇ ਭੈਣ ਭਰਾ ਲੋਕਾਂ ਨੂੰ ਭੈੜੀਆਂ ਆਦਤਾਂ ਦਾ ਸ਼ਿਕਾਰ ਦੱਸਦੇ ਰਹਿੰਦੇ ਹਾਂ, ਪਰ ਖੁਦ ਉਹਨਾਂ ਕੁਰੀਤੀਆਂ ਤੋਂ ਕਦੀ ਬਾਹਰ ਨਹੀਂ ਨਿਕਲ ਸਕੇ। ਆਪਣੇ ਦੋਸਤ ਅਤੇ ਆਪੇ ਬਣੇ ਡਾਕਟਰ ਦਾ ਦਿਲਚਸਪ ਕਿੱਸਾ ਇਸ ਤਰ੍ਹਾਂ ਹੈ ਕਿ ਅਸੀਂ ਇਕੱਠੇ ਇੱਥੇ ਕਿਤੇ ਕੈਨੇਡਾ ਵਿੱਚ ਜੌਬ ਕਰਿਆ ਕਰਦੇ ਸੀ ਅਤੇ ਮੇਰੇ ਮਿੱਤਰ ਨੇ ਇਹੀ ਗੱਪ ਇੱਕ ਪਾਕਿਸਤਾਨੀ ਦੋਸਤ ਅੱਗੇ ਹਾਕ ਦਿੱਤੀ। ਉਸ ਦੀ ਬਦਕਿਸਮਤੀ ਵੇਖੋ ਕਿ ਅੱਗੋਂ ਪਾਕਿਸਤਾਨੀ ਮਿੱਤਰ ਵੀ ਪੀ ਐਚ ਡੀ ਦੇ ਨਿਯਮਾਂ ਤੇ ਕਾਰਜਸ਼ੈਲੀ ਦਾ ਥੋੜ੍ਹਾ ਬਹੁਤ ਜਾਣੂ ਸੀ। ਉਸ ਨੇ ਸਹਿਜ ਸੁਭਾਅ ਹੀ ਪੁੱਛ ਲਿਆ, ਤੁਹਾਡਾ ਪੀ ਐਚ ਡੀ ਦਾ ਸਿਨੋਪਸਿਸ ਕਿਹੜਾ ਸੀਗਾ? ਸਾਡੇ ਅਖੌਤੀ ਡਾਕਟਰ ਵੀਰ ਦਾ ਉੱਤਰ ਵੀ ਬੜਾ ਮਜ਼ੇਦਾਰ ਸੀ। ਆਖਣ ਲੱਗਾ, ਬੜੀ ਦੇਰ ਹੋ ਗਈ ਯਾਰ, ਇੰਨੇ ਚਿਰ ਬਾਅਦ ਕਿੱਥੇ ਯਾਦ ਰਹਿੰਦਾ ਇਹ ਸਾਰਾ ਕੁਝ। ਪਾਠਕ ਸਮਝ ਸਕਦੇ ਹਨ ਕਿ ਇਹ ਅੰਦਾਜ਼ਾ ਲਾਉਣਾ ਕਿੰਨਾ ਕੁ ਮੁਸ਼ਕਲ ਹੈ ਕਿ ਉਸ ਪੀ ਐਚ ਡੀ ਵਾਲੇ ਭੱਦਰ ਪੁਰਸ਼ ਦੀ ਦਾਅਵੇਦਾਰੀ ਵਿੱਚ ਕਿੰਨਾ ਕੁ ਦਮਖਮ ਹੈ, ਪਰ ਸਭ ਉਸ ਨੂੰ ਡਾਕਟਰ ਸਾਹਿਬ ਕਹਿ ਕੇ ਸੰਬੋਧਨ ਹੁੰਦੇ ਹਨ। ਇਸ ਤੋਂ ਇਲਾਵਾ ਇਹਨਾਂ ਪੀ ਐਚ ਡੀ ਵਾਲੇ ਡਾਕਟਰਾਂ ਦੀ ਇੱਕ ਜਮਾਤ ਅਜਿਹੀ ਵੀ ਹੈ ਜਿਨ੍ਹਾਂ ਨੂੰ ਪੁਰਾਣੇ ਸਮਿਆਂ ਵਿੱਚ ਲੋਕ ਛੋਲੇ ਦੇ ਕੇ ਪਾਸ ਹੋਏ ਕਹਿੰਦੇ ਹੁੰਦੇ ਸਨ, ਜਿਨ੍ਹਾਂ ਕੋਲ ਯੂਨੀਵਰਸਿਟੀਆਂ ਵੱਲੋਂ ਪ੍ਰਦਾਨ ਕੀਤੀਆਂ ਇਹ ਡਿਗਰੀਆਂ ਤੇ ਹਨ, ਪਰ ਵਿਦਵਤਾ ਦੇ ਪੱਖ ਤੋਂ ਉਹ ਊਣੇ ਹੀ ਹਨ। ਇਹਨਾਂ ਵਿੱਚ ਉਹ ਲੋਕ ਸ਼ਾਮਲ ਹਨ ਜਿਨ੍ਹਾਂ ਨੇ ਆਪ ਕੋਈ ਖੋਜ ਦਾ ਕੰਮ ਕੀਤਾ ਹੀ ਨਹੀਂ ਹੁੰਦਾ। ਪੰਜਾਬੀ ਯੂਨੀਵਰਸਿਟੀ ਦੇ ਸਾਬਕਾ ਉਪ ਕੁਲਪਤੀ ਅਰਵਿੰਦ ਅਨੁਸਾਰ ਮਟੀਰੀਅਲ ਇਕੱਠਾ ਕਰਕੇ ਥੀਸਿਸ ਲਿਖ ਲੈਣ ਜਾਂ ਛਪਵਾ ਲੈਣ ਨੂੰ ਡਾਕਟਰੇਟ ਦੀ ਡਿਗਰੀ ਦਾ ਆਧਾਰ ਬਣਾਇਆ ਗਿਆ ਹੈ। ਉਹ ਪੁੱਛਦੇ ਹਨ ਕਿ ਸਭ ਕਾਸੇ ਵਿੱਚ ਖੋਜ ਆਖਰ ਹੈ ਕਿੱਥੇ? ਅਤੇ ਕੁਝ ਹੋਰ ਆਪਣੇ ਗਾਈਡ ਦੀ ਖੁਸ਼ਾਮਦ ਜਾਂ ਹੋਰ ਕੁਝ ਦਾਅ ਪੇਚ ਵਰਤ ਕੇ ਡਿਗਰੀਆਂ ਪ੍ਰਾਪਤ ਕਰਨ 'ਚ ਸਫਲ ਹੋ ਜਾਂਦੇ ਹਨ। ਤੁਸੀਂ ਕਦੇ ਅਜਿਹੇ ਡਾਕਟਰਾਂ ਦੀ ਸੰਗਤ ਵਿੱਚ ਬੈਠੋਗੇ ਤਾਂ ਪਤਾ ਲੱਗੇਗਾ ਕਿ ਫਲਾਂ ਫਲਾਂ ਵਿਅਕਤੀ ਨੇ ਕਿਵੇਂ ਕਿਵੇਂ ਜੋੜ ਤੋੜ ਕਰਕੇ ਇਹ ਡਿਗਰੀ ਹਾਸਲ ਕੀਤੀ ਹੋਈ ਹੈ। ਯੂਨੀਵਰਸਿਟੀਆਂ ਵਿੱਚ ਭ੍ਰਿਸ਼ਟ ਵਿਦਵਾਨਾਂ ਦੀ ਗਿਣਤੀ ਵੀ ਕਾਫੀ ਹੈ ਜੋ ਗਾਈਡ ਦਾ ਕੰਮ ਪੇਸ਼ੇਵਰ ਵਿਅਕਤੀ ਦੇ ਤੌਰ ਤੇ ਕਰਦੇ ਹਨ। ਇਹੋ ਜਿਹਾ ਇੱਕ ਅਖੌਤੀ ਵਿਦਵਾਨ ਹੋਰ ਕਈ ਆਪਣੇ ਵਰਗੇ ਸ਼ਾਗਿਰਦਾਂ ਨੂੰ ਅਯੋਗ ਤੌਰ ਤਰੀਕੇ ਵਰਤ ਕੇ ਡਿਗਰੀਆਂ ਦਵਾ ਦਿੰਦਾ ਹੈ। ਇਸਤਰੀ ਜਿਹੜੀਆਂ ਡਿਗਰੀ ਕਰਨ ਵਾਲੀਆਂ ਨੇ, ਰਿਸਰਚ ਫੈਲੋ ਜਾਂ ਅਧਿਆਪਕ ਜਾਂ ਵਿਦਿਆਰਥੀ ਜਿਹੜੀਆਂ ਪੀ ਐਚ ਡੀਆਂ ਨੇ, ਉਹਨਾਂ ਨੂੰ ਹੋਰ ਵੀ ਕਠਿਨ ਹਾਲਾਤਾਂ ਦਾ ਸਾਹਮਣਾ ਕਰਨ ਦੇ ਕਿੱਸੇ ਸੁਣਨ ਵਿੱਚ ਆਉਂਦੇ ਹਨ। ਬਹੁਤ ਵੇਰ ਤਾਂ ਸਰੀਰਕ ਸਮਝੌਤਿਆਂ ਦੀ ਗੱਲ ਵੀ ਚੱਲਦੀ ਹੈ। ਹੁਣ ਤਾਂ ਕਈ ਅਜਿਹੇ ਡਾਕਟਰੇਟ ਦੀ ਡਿਗਰੀ ਵਾਲੇ ਵਿਦਵਾਨ ਲੋਕਾਂ ਦੇ ਨਾਂ ਵੀ ਨਸ਼ਰ ਹੋ ਚੁੱਕੇ ਹਨ, ਜਿਨ੍ਹਾਂ ਨੇ ਦੂਸਰਿਆਂ ਦੇ ਕੀਤੇ ਕੰਮ ਨੂੰ ਹੂ ਬਹੂ ਕਾਪੀ ਕਰਕੇ ਡਿਗਰੀਆਂ ਹਾਸਲ ਕੀਤੀਆਂ ਹੋਈਆਂ ਹਨ। ਬੁੱਧ ਸਿੰਘ ਨੀਲੋ ਵਰਗੇ ਬੇਬਾਕ ਤੇ ਸੁਹਿਰਦ ਲੇਖਕਾਂ ਨੇ ਇਹਨਾਂ ਲੋਕਾਂ ਦੇ ਕੱਚੇ ਚਿੱਠੇ ਸਬੂਤ ਸਹਿਤ ਨਸ਼ਰ ਕੀਤੇ ਹੋਏ ਹਨ। ਉਹਨਾਂ ਦਾ ਕਹਿਣਾ ਹੈ ਕਿ ਅੱਜ ਦੇ ਜ਼ਮਾਨੇ ਵਿੱਚ ਪੀ ਐਚ ਡੀ ਇੱਕ ਝੂਠ ਦੀ ਦੁਕਾਨ ਤੋਂ ਵੱਧ ਕੁਝ ਵੀ ਨਹੀਂ। ਉਹ ਇਹ ਵੀ ਦਾਅਵਾ ਕਰਦੇ ਹਨ ਕਿ ਉੱਨੀ ਸੌ ਨੱਬੇ ਤੋਂ ਬਾਅਦ ਇਹ ਕੰਮ ਜ਼ੋਰਾਂ ਨਾਲ ਚੱਲਿਆ ਹੈ। ਬਹੁਤਾਤ ਵਿੱਚ ਲੋਕਾਂ ਨੇ ਪੁਰਾਣੇ ਵਿਦਵਾਨਾਂ ਦੇ ਖੋਜ ਕੀਤੇ ਕੰਮ ਨੂੰ ਕਾਪੀ ਕਰਕੇ ਬੁੱਤਾ ਸਾਰਿਆ ਹੈ। ਪਰ ਜਦੋਂ ਸਮਾਜ ਦੇ ਹਰ ਵਰਗ ਦੀ ਨੈਤਿਕਤਾ ਦਾ ਬੁਰਾ ਹਾਲ ਹੋਵੇ, ਕਿਸੇ ਇੱਕ ਵਰਗ ਤੋਂ ਸੱਚਾਈ ਤੇ ਉੱਚ ਕਦਰਾਂ ਕੀਮਤਾਂ ਦੀ ਉਮੀਦ ਪਾਲਣੀ ਵਾਜਬ ਵੀ ਨਹੀਂ ਲੱਗਦੀ। ਇਸ ਲਈ ਇੱਥੇ ਵੀ ਸਭ ਚੱਲਦਾ ਹੈ ਵਾਲਾ ਫਾਰਮੂਲਾ ਅਪਲਾਈ ਹੁੰਦਾ ਹੈ। ਹੁਣ ਫਿਰ ਆਉਂਦੇ ਹਾਂ ਆਲਮੀ ਕਾਨਫਰੰਸਾਂ ਵੱਲ। ਜਦੋਂ ਦਾ ਇਹ ਆਲਮੀ ਪੰਜਾਬੀ ਕਾਨਫਰੰਸਾਂ ਦਾ ਦੌਰ ਚੱਲਿਆ ਹੈ ਤੇ ਜਿਹੜੀ ਇਸ ਜਮਾਤ ਵਿੱਚ ਨਵੇਂ ਨਵੇਲੇ ਡਾਕਟਰਾਂ ਦੀ ਚੋਖੀ ਮਿਕਦਾਰ ਵਿੱਚ ਸ਼ਮੂਲੀਅਤ ਹੋ ਗਈ ਹੈ। ਹੁਣ ਤਾਂ ਇੱਥੇ ਵਿਦੇਸ਼ਾਂ ਵਿੱਚ ਦੰਤ ਕਥਾਵਾਂ ਚੱਲ ਰਹੀਆਂ ਹਨ ਕਿ ਪੱਚੀ ਤੀਹ ਹਜ਼ਾਰ ਡਾਲਰਾਂ ਦੀ ਸਮਰੱਥਾ ਵਾਲਾ ਕੋਈ ਵੀ ਵਿਅਕਤੀ, ਭਾਵੇਂ ਉਹਨੇ ਕਦੀ ਕਾਲਜ ਦਾ ਮੂੰਹ ਵੀ ਨਾ ਵੇਖਿਆ ਹੋਵੇ, ਇਹ ਡਿਗਰੀ ਲੈ ਸਕਦਾ ਹੈ। ਉਹ ਵੀ ਭਾਰਤ, ਬੰਗਲਾਦੇਸ਼ ਜਾਂ ਪਾਕਿਸਤਾਨ ਵਰਗੇ ਕਿਸੇ ਪਛੜੇ ਹੋਏ ਮੁਲਕ ਦੀ ਯੂਨੀਵਰਸਿਟੀ ਵੱਲ ਝਾਕਣ ਦੀ ਲੋੜ ਤੋਂ ਬਿਨਾਂ। ਹੁਣ ਸਗੋਂ ਅਮਰੀਕਾ ਵਰਗੇ ਵਿਕਸਿਤ ਮੁਲਕਾਂ ਦੀਆਂ ਯੂਨੀਵਰਸਿਟੀਆਂ ਵਿੱਚ ਵੀ ਇਹ ਸੇਵਾ ਉਪਲਬਧ ਹੈ। ਅੱਜ ਸਾਡੇ ਆਲੇ ਦੁਆਲੇ ਦੇ ਸਰਕਲ ਵਿੱਚ ਕੋਈ ਪਲੰਬਰ, ਇਲੈਕਟ੍ਰੀਸ਼ਨ, ਬੇਸਮੈਂਟਾਂ ਦੀ ਮੁਰੰਮਤ ਕਰਨ ਵਾਲਾ, ਦੁਕਾਨਦਾਰ, ਹਲਵਾਈ ਜਾਂ ਨਾਈ ਡਾਕਟਰ ਸਾਹਿਬ ਅਖਵਾਉਂਦਾ ਹੋਵੇ ਤਾਂ ਤੁਹਾਨੂੰ ਹੈਰਾਨ ਹੋਣ ਦੀ ਕੋਈ ਲੋੜ ਨਹੀਂ। ਇਹ ਸੀ ਜੀ ਸਾਡਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ, ਜਿਹੜਾ ਮੈਂ Harjit Singh Gill ਨੇ ਲਿਖਿਆ ਤੇ ਤੁਹਾਡੀ ਸੇਵਾ 'ਚ ਪੇਸ਼ ਕੀਤਾ। ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।